ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਫਰਵਰੀ ਦਾ ਮਹੀਨਾ ਪੰਜਾਬ ਦੇ ਲਈ ਮੀਟਿੰਗਾਂ ਦਾ ਮਹੀਨਾ ਹੀ ਸਾਬਤ ਹੋਇਆ। ਚਾਰੇ ਪਾਸੇ ਮੀਟਿੰਗਾਂ ਅਤੇ ਮੀਟਿੰਗਾਂ ਹੀ ਹੋ ਰਹੀਆਂ ਹਨ। ਚਰਚਾ ਜ਼ੋਰਾਂ ਤੇ ਹੈ, ਪਰ ਨਤੀਜੇ ਉੱਪਰ ਕਿਸੇ ਵੀ ਮੀਟਿੰਗ ਦੇ ਵਿੱਚ ਨਹੀਂ ਪਹੁੰਚਿਆ ਜਾ ਰਿਹਾ। ਕੱਲ੍ਹ ਦਾ ਦਿਨ ਵੀ ਵੱਖ-ਵੱਖ ਮੀਟਿੰਗਾਂ ਦਾ ਦੌਰ ਹੀ ਪੰਜਾਬ ਦੇ ਵਿੱਚ ਚੱਲਦਾ ਰਿਹਾ। ਪੰਜਾਬ ਸਰਕਾਰ ਦੀ ਕੈਬਨਿਟ ਦੀ ਮੀਟਿੰਗ ਹੋਈ, ਬਸ ਇਹੀ ਇੱਕ ਮੀਟਿੰਗ ਸੀ ਜਿੱਥੇ ਕੁਝ ਫੈਸਲੇ ਲਏ ਗਏ, ਕਿਸੇ ਨਾ ਕਿਸੇ ਨਤੀਜੇ ਦੇ ਉੱਪਰ ਪਹੁੰਚਿਆ ਗਿਆ। ਅਕਾਲੀ ਦਲ ਦੀ ਵੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਹੋਈ, ਭਰਤੀ ਦੀ ਸਮੀਖਿਆ ਕੀਤੀ ਗਈ। ਉਹ ਵੀ ਅੱਜ ਦੁਬਾਰਾ ਮੀਟਿੰਗ ਕਰਕੇ ਸਮੀਖਿਆ ਜਾਰੀ ਰਹੇਗੀ। ਸਮੀਖਿਆ ਕੱਲ੍ਹ ਖਤਮ ਨਹੀਂ ਹੋਈ। ਮੀਟਿੰਗ ਉਹ ਅੱਜ ਦੁਬਾਰਾ ਪਾਰਲੀਮੈਂਟ ਦੀ ਬੋਰਡ ਦੀ ਹੋਵੇਗੀ। ਉੱਥੇ ਇਸ ਭਰਤੀ ਦੀ ਜੋ ਪ੍ਰਕਿਰਿਆ ਹੈ, ਕਿੰਨੀਆਂ ਪਰਚੀਆਂ ਆਈਆਂ, ਕਿੰਨੀਆਂ ਇਸ਼ੂ ਕੀਤੀਆਂ ਗਈਆਂ ਸੀ, ਉਹ ਸਾਰੀ ਚੀਜ਼ ਦੀ, ਉਸ ਭਰਤੀ ਦੀ ਪ੍ਰਕਿਰਿਆ ਦੀ ਜਿਹੜੀ ਸਮੀਖਿਆ ਹੈ ਉਹ ਜਾਰੀ ਰਹੇ। ਕਿਸਾਨ ਜਥੇਬੰਦੀਆਂ ਨੇ ਵੀ ਆਪਣੀ ਮੀਟਿੰਗਾਂ ਦਾ ਦੌਰ ਅੱਗੇ ਵਧਾਇਆ। ਇੰਨੇ ਚਿਰ ਤੋਂ ਜਿਹੜੀ ਏਕਤਾ ਦੀ ਕੋਸ਼ਿਸ਼ ਹੋ ਰਹੀ ਹੈ, ਉਸ ਕੋਸ਼ਿਸ਼ ਦੇ ਵਿੱਚ ਇੱਕ ਹੋਰ ਮੀਟਿੰਗ kissanbhawan ਦੇ ਵਿੱਚ ਕੀਤੀ ਗਈ। ਏਕਤਾ ਦੀ ਸੰਜੀਦਗੀ ਦਾ ਅੰਦਾਜ਼ਾ ਇੱਥੋਂ ਹੀ ਲਗਾਇਆ ਜਾਣਾ ਚਾਹੀਦਾ ਹੈ ਕਿ ਪਿਛਲੇ ਕਿਸਾਨ ਅੰਦੋਲਨ ਵਿੱਚ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ ਤਾਂ ਉਦੋਂ ਬੱਤੀ ਕਿਸਾਨ ਯੂਨੀਅਨਾਂ ਦਾ ਇਹ ਇੱਕ ਸਾਂਝਾ ਫਰੰਟ ਸੀ। ਉਗਰਾਹਾਂ ਦੀ ਜਥੇਬੰਦੀ ਅਤੇ ਕਿਸਾਨ ਮਜ਼ਦੂਰ ਮੋਰਚਾ ਇਹ ਅਲੱਗ ਤੋਂ ਅੰਦੋਲਨ ਦੇ ਵਿੱਚ ਸ਼ਾਮਿਲ ਸੀ, ਭਾਵੇਂ ਉਹ ਸਪੋਰਟ ਦੇ ਰਹੇ ਸੀ, ਲੇਕਿਨ ਉਦੋਂ ਇਹ ਤਿੰਨ ਧਿਰਾਂ ਜਿਹੜੀਆਂ ਨੇ ਉਹ ਪ੍ਰਮੁੱਖ ਤੌਰ ਤੇ ਅੰਦੋਲਨ ਦੇ ਵਿੱਚ ਸ਼ਾਮਿਲ ਸੀ। ਕੁੱਲ ਬੱਤੀ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਇਕੱਠਾ ਹੋ ਕੇ ਇਹ ਅੰਦੋਲਨ ਕਰ ਰਹੀਆਂ ਸੀ। ਹੁਣ ਜਦੋਂ ਕਿਹਾ ਜਾ ਰਿਹਾ ਹੈ ਕਿ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ, ਮਤਲਬ ਇਹਦਾ ਦੂਜਾ ਪੜਾਅ ਚੱਲ ਰਿਹਾ ਹੈ, ਤਾਂ ਧਿਰਾਂ ਫੇਰ ਵੀ ਤਿੰਨ ਹੀ ਹਨ। ਕਿਸਾਨ ਮਜ਼ਦੂਰ ਮੋਰਚਾ ਇੱਕ ਧਿਰ ਹੈ, ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਜਾਂ ਸਿਆਸੀ ਉਹਨੂੰ ਕਹਿ ਲਈਏ ਉਹ ਇੱਕ ਧਿਰ ਹੈ, ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਾਂ ਗੈਰ ਰਾਜਨੀਤਿਕ ਇਹ ਤੀਸਰੀ ਧਿਰ ਹੈ। ਧਿਰਾਂ ਤਾਂ ਤਿੰਨ ਹੀ ਨੇ, ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਦੀ ਗਿਣਤੀ ਹੈ ਜਿਹੜੀਆਂ ਇਹਨਾਂ ਦੇ ਵਿੱਚ ਸ਼ਾਮਲ ਨੇ ਉਹ ਵੱਧ ਕੇ ਛਿਆਹਠ ਹੋ ਗਈ। ਇੰਨਾ ਕੁ ਜਿਹੜਾ ਫਰਕ ਹੈ ਕਿ ਵੱਖ-ਵੱਖ ਧਿਰਾਂ ਜਿਹੜੀਆਂ ਹੁਣ ਇਹਨਾਂ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇਹਨਾਂ ਧਿਰਾਂ ਦੇ ਨਾਲ ਜੁੜੀਆਂ ਹੋਈਆਂ ਨੇ ਉਹ ਬੱਤੀ ਤੋਂ ਛਿਆਹਠ ਹੋ ਗਈ। ਜਥੇਬੰਦੀਆਂ ਦੀ ਤਾਕਤ ਵਧੀ ਹੈ ਜਾਂ ਇਹ ਜਥੇਬੰਦੀਆਂ ਜਿਹੜੀਆਂ ਨੇ ਉਹ ਗਿਣਤੀ ਜ਼ਰੂਰ ਉਹਨਾਂ ਦੀ ਦੁੱਗਣੀ ਹੋਈ ਹੈ, ਗਿਣਤੀ ਜ਼ਰੂਰ ਵੱਧ ਗਈ ਹੈ, ਪਰ ਜਿਹੜੀ ਇਹ ਗਿਣਤੀ ਹੈ ਉਹ ਕਿਵੇਂ ਵਧੀ ਹੈ? ਗੱਲਾਂ ਤਾਂ ਏਕੇ ਦੀਆਂ ਹੋ ਰਹੀਆਂ ਹਨ, ਪਰ ਇਹ ਗਿਣਤੀ ਜਿਹੜੀ ਵਧੀ ਹੈ ਉਹ ਜਿਹੜੀਆਂ ਪੁਰਾਣੀਆਂ ਜਥੇਬੰਦੀਆਂ ਸੀ ਉਹੀ ਆਪਸ ਦੇ ਵਿੱਚ ਦੋ ਫਾੜ ਹੋ ਕੇ ਆਗੂਆਂ ਦੀ ਜੋ ਹਉਮੈ ਅਤੇ ਪਾਵਰ ਵੰਡਣ ਦੇ ਵਖਰੇਵੇਂ ਨੇ, ਉਹਦੇ ਕਰਕੇ ਇਹ ਯੂਨੀਅਨਾਂ ਦੇ ਵਿੱਚ ਪਾੜ ਪੈ ਗਏ ਨੇ। ਇਹ ਯੂਨੀਅਨਾਂ ਦੀ ਗਿਣਤੀ ਜਿਹੜੀ ਹੈ ਉਸ ਆਪੋ ਧਾੜ ਹੋਈ ਹੈ, ਜਿਹੜੀ ਇਹਨਾਂ ਦੇ ਵਿੱਚ ਦੁਫਾੜ ਹੋ ਕੇ ਅਲੱਗ-ਅਲੱਗ ਯੂਨੀਅਨਾਂ ਬਣੀਆਂ ਹਨ, ਉਹਦੇ ਕਰਕੇ ਇਹ ਗਿਣਤੀ ਵਧੀ ਹੈ, ਨਾ ਕਿ ਕਿ ਕਿਸਾਨ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ ਹੋਰ ਇਲਾਕਿਆਂ ਦੇ ਵਿੱਚ ਨਵੀਆਂ ਕਿਸਾਨ ਜਥੇਬੰਦੀਆਂ ਨੇ ਜਨਮ ਲਿਆ ਹੈ। ਇਸ ਤਰ੍ਹਾਂ ਨਹੀਂ ਹੋਇਆ ਹੈ। ਜਿਹੜੀਆਂ ਪਹਿਲਾਂ ਬੱਤੀ ਸੀ ਉਹ ਵੀ ਇਸੇ ਤਰੀਕੇ ਨਾਲ ਪਾੜ ਪੈ ਪੈ ਕੇ ਹੀ ਬਣੀਆਂ ਸੀ। ਪੁਰਾਣੀਆਂ ਕਿਸਾਨ ਯੂਨੀਅਨਾਂ ਦੇ ਵਿੱਚ ਹੀ ਆਗੂਆਂ ਦੇ ਆਪਸੀ ਮਤਭੇਦਾਂ ਕਰਕੇ ਗਿਣਤੀ ਬੱਤੀ ਹੋਈ ਸੀ। ਹੁਣ ਉਹ ਵਖਰੇਵੇਂ ਇੰਨੇ ਵੱਧ ਗਏ ਨੇ ਕਿ ਗਿਣਤੀ ਬੱਤੀ ਤੋਂ ਛਿਆਹਠ ਹੋ ਗਈ ਹੈ। ਲੇਕਿਨ ਗੱਲਾਂ ਫੇਰ ਵੀ ਜਿਹੜੀਆਂ ਨੇ ਉਹ ਏਕਤਾ ਦੀਆਂ ਕੀਤੀਆਂ ਜਾ ਰਹੀਆਂ ਨੇ, ਮੀਟਿੰਗਾਂ ਹੋ ਰਹੀਆਂ ਨੇ। ਇਹ ਇਸੇ ਲਈ ਲੋਕਾਂ ਦੇ ਦਬਾਅ ਕਾਰਨ ਵਿਖਾਵੇ ਦੇ ਲਈ ਮੀਟਿੰਗਾਂ ਤਾਂ ਹੋ ਰਹੀਆਂ ਨੇ, ਪਰ ਏਕਾ ਨਹੀਂ ਹੋ ਰਿਹਾ, ਕਿਉਂਕਿ ਦਬਾਅ ਕਰਕੇ ਮੀਟਿੰਗਾਂ ਹੋ ਰਹੀਆਂ ਨੇ। ਜਿਹੜਾ ਲੋਕਾਂ ਦਾ ਪ੍ਰੈਸ਼ਰ ਹੈ, ਦਬਾਅ ਉਹ ਇਹ ਪੈ ਰਿਹਾ ਹੈ ਕਿ ਜੇ ਤੁਸੀਂ ਕਿਸੇ ਜਿੱਤ ਵੱਲ ਵਧਣਾ ਹੈ, ਕਿਸੇ ਮੁਕਾਮ ਤੇ ਪਹੁੰਚਣਾ ਹੈ, ਜੇ ਆਪਣੇ ਅੰਦੋਲਨ ਦੇ ਜਿਹੜੇ ਤੁਹਾਡੀਆਂ ਮੰਗਾਂ ਨੇ ਉਹ ਮਨਾਉਣੀਆਂ ਨੇ, ਤਾਂ ਉਹ ਐਡੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਧਿਰਾਂ ਬਣ ਕੇ ਤੁਸੀਂ ਨਹੀਂ ਉਹ ਜਿੱਤ ਪ੍ਰਾਪਤ ਕਰ ਸਕਦੇ। ਪਿਛਲੇ ਕਿਸਾਨ ਅੰਦੋਲਨ ਦੀ ਇਹੀ ਇੱਕ ਸਿੱਖ ਹੈ, ਲਰਨਿੰਗ ਹੈ ਕਿ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਹੀ ਤੁਸੀਂ ਸਰਕਾਰ ਦੇ ਉੱਪਰ ਦਬਾਅ ਪਾ ਸਕਦੇ ਹੋ। ਇਸੇ ਲਈ ਤੁਹਾਨੂੰ ਸਾਰੀਆਂ ਧਿਰਾਂ ਨੂੰ ਦੁਬਾਰਾ ਇਕੱਠੇ ਹੋ ਕੇ ਇੱਕ ਸਾਂਝਾ ਫਰੰਟ ਬਣਾ ਕੇ ਹੀ ਸਰਕਾਰ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਇਹ ਲੋਕਾਂ ਦਾ ਦਬਾਅ ਹੈ। ਇਸੇ ਦਬਾਅ ਦੇ ਕਰਕੇ ਉਹ ਇਹ ਦਿਖਾਉਣਾ ਚਾਹ ਰਹੇ ਨੇ ਕਿ ਅਸੀਂ ਏਕੇ ਦੇ ਲਈ ਸੰਘਰਸ਼ੀਲ ਹਾਂ, ਅਸੀਂ ਸੀਰੀਅਸ ਹਾਂ, ਅਸੀਂ ਵਾਕਿਆ ਹੀ ਏਕਤਾ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੇ ਜਿਹੜੇ ਆਪਸੀ ਮਤਭੇਦ ਹੀ ਇੰਨੇ ਜ਼ਿਆਦਾ ਨੇ ਕਿ ਅਸੀਂ ਏਕਤਾ ਕਰ ਨਹੀਂ ਸਕ ਰਹੇ, ਲੇਕਿਨ ਸਾਡੀ ਕੋਸ਼ਿਸ਼ ਜਿਹੜੀ ਹੈ ਉਹ ਏਕਤਾ ਦੀ ਹੀ ਹੋ ਰਹੀ ਹੈ। ਸੋ ਇਹ ਦਬਾਅ ਦੇ ਕਰਕੇ ਮੀਟਿੰਗਾਂ ਜ਼ਰੂਰ ਹੋ ਰਹੀਆਂ ਨੇ, ਲੇਕਿਨ ਸਿਰੇ ਨਹੀਂ ਚੱਲ ਪਾ ਰਹੀਆਂ। ਉਹ ਇਸ ਲਈ ਕਿ ਖੁਦ ਜਿਹੜੇ ਕਿਸਾਨ ਆਗੂ ਨੇ, ਜਿਹੜੇ ਇਹਨਾਂ ਜਥੇਬੰਦੀਆਂ ਨੂੰ ਰਿਪਰੈਜ਼ੈਂਟ ਕਰਦੇ ਨੇ, ਜਿਹੜੇ ਨੁਮਾਇੰਦਗੀ ਕਰਦੇ ਨੇ, ਉਹ ਖੁਦ ਏਕਾ ਨਹੀਂ ਕਰਨਾ ਚਾਹੁੰਦੇ। ਉਹਦੇ ਕਾਰਨ ਕੀ ਨੇ, ਉਹ ਜੇ ਤੁਸੀਂ ਇਹਨਾਂ ਦੇ ਬਿਆਨ ਸੁਣੋਗੇ ਤਾਂ ਸ਼ਾਇਦ ਤੁਹਾਨੂੰ ਸਮਝ ਆ ਜਾਏਗਾ। ਖੈਰ, ਕੱਲ੍ਹ ਦੀ ਮੀਟਿੰਗ ਦੀ ਦੁਬਾਰਾ ਗੱਲ ਕਰਦੇ ਹਾਂ। ਮੀਟਿੰਗ ਤੋਂ ਬਾਅਦ ਕਿਸਾਨ ਜਿਹੜੇ ਆਗੂ ਨੇ ਉਹਨਾਂ ਦੇ ਬਿਆਨਾਂ ਤੋਂ ਇਹ ਲੱਗਿਆ ਕਿ ਹਾਲਾਂਕਿ ਮੀਟਿੰਗ ਜਿਹੜੀ ਹੈ ਉਹ ਬੇਸਿੱਟਾ ਰਹੀ ਹੈ, ਪਰ ਇਹ ਸਿੱਟਾ ਜ਼ਰੂਰ ਨਿਕਲਿਆ ਹੈ ਕਿ ਪੂਰਨ ਤੌਰ ਤੇ ਏਕਤਾ ਜਿਹੜੀ ਹੈ ਉਹ ਸੰਭਵ ਨਹੀਂ ਹੈ, ਪਰ ਗੱਲਬਾਤ ਜਿਹੜੀ ਹੈ ਉਹ ਜ਼ਰੂਰ ਜਾਰੀ ਰਹਿਣੀ ਚਾਹੀਦੀ ਹੈ। ਏਕਤਾ ਦੇ ਲਈ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਰਹਿਣੀਆਂ ਚਾਹੀਦੀਆਂ।
ਕਿਸਾਨ ਜਥੇਬੰਦੀਆਂ ਦੇ ਦੋ ਦਰਜਨ ਤੋਂ ਵੱਧ ਮੈਂਬਰ ਚੰਡੀਗੜ੍ਹ ਦੇ kissanbhawan ਦੇ ਵਿੱਚ ਪੰਜ ਘੰਟੇ ਚੱਲੀ ਚਰਚਾ ਤੋਂ ਬਾਅਦ ਇਸ ਨਿਰਣੇ ਤੇ ਪਹੁੰਚੇ ਨੇ, ਜਿਹੜਾ ਨਿਰਣਾ ਅਸੀਂ ਤੁਹਾਨੂੰ ਹੁਣੇ ਦੱਸਿਆ ਹੈ ਜਾਂ ਸੁਣਾਇਆ ਹੈ। ਤਿੰਨੋਂ ਧਿਰਾਂ ਨੇ ਆਪਸ ਦੇ ਵਿੱਚ ਤਕਰੀਬਨ ਦੋ ਘੰਟੇ ਚਰਚਾ ਕੀਤੀ ਅਤੇ ਬਾਅਦ ਵਿੱਚ ਐਸਕੇਐਮ ਗੈਰ ਸਿਆਸੀ, ਕਿਸਾਨ ਮਜ਼ਦੂਰ ਮੋਰਚਾ ਇੱਕ ਪਾਸੇ ਸੀ ਤੇ ਐਸਕੇਐਮ ਜਿਹੜਾ ਸਿਆਸੀ ਹੈ, ਇਹਨਾਂ ਨੇ ਦੂਸਰੇ ਪਾਸੇ ਵੱਖਰੀ ਵੱਖਰੀ ਮੀਟਿੰਗ ਕੀਤੀ। ਆਪਸ ਦੇ ਵਿੱਚ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ, ਕੀ ਨਹੀਂ ਨਿਕਲਿਆ, ਉਸ ਦੇ ਉੱਤੇ ਤਿੰਨ ਘੰਟੇ ਅਲੱਗ ਤੋਂ ਚਰਚਾ ਹੋਈ। ਜਿਹੜੀ ਏਕਤਾ ਦੀ ਚਰਚਾ ਸੀ ਉਹ ਮਹਿਜ਼ ਦੋ ਘੰਟੇ ਹੋਈ ਹੈ। ਉਸ ਤੋਂ ਬਾਅਦ ਅੱਡ ਅੱਡ ਹੋ ਕੇ ਜਿਹੜੀ ਮੀਟਿੰਗ ਕੀਤੀ ਗਈ ਉਹ ਤਿੰਨ ਘੰਟੇ ਚੱਲੀ। ਇੱਥੋਂ ਹੀ ਉਹ ਕੋਸ਼ਿਸ਼ ਕਿੰਨੀ ਜ਼ਿਆਦਾ ਸੰਜੀਦਾ ਸੀ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ। ਮੀਟਿੰਗ ਤੋਂ ਬਾਅਦ ਕੁਝ ਕਿਸਾਨ ਆਗੂਆਂ ਦੇ ਬਿਆਨਾਂ ਤੇ ਝਾਤ ਮਾਰਦੇ ਹਾਂ ਤਾਂ ਕਿ ਫੇਰ ਇਸ ਬਿਆਨਾਂ ਨੂੰ ਸੁਣਨ ਤੋਂ ਬਾਅਦ, ਸਮਝਣ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ ਇਹ ਮੁੱਦਾ ਕਿਹੜੇ ਪਾਸੇ ਵਧ ਰਿਹਾ ਹੈ। ਬੀਕੇਯੂ ਉਗਰਾਹਾਂ ਦੇ ਮੁਖੀ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅਸਲੀ ਸਥਿਤੀ ਕੀ ਹੈ ਇਹ ਸਮਝਣ ਦੇ ਲਈ ਲੰਬੀ ਚਰਚਾ ਹੋਈ। ਸਾਰੀਆਂ ਧਿਰਾਂ ਦਾ ਸਟੈਂਡ ਕੀ ਹੈ ਇਹ ਵੀ ਸਮਝਿਆ ਗਿਆ। ਸਾਰੀਆਂ ਧਿਰਾਂ ਵਿੱਚ ਮੁਕੰਮਲ ਤੌਰ ਤੇ ਏਕਤਾ ਨਹੀਂ ਹੋ ਸਕਦੀ, ਪਰ ਸਾਰੀਆਂ ਧਿਰਾਂ ਵਿੱਚ ਵਖਰੇਵੇਂ ਵੀ ਕੀ ਹਨ ਇਸ ਤੇ ਵੀ ਚਰਚਾ ਕੀਤੀ ਗਈ। ਸਾਡੇ ਆਪਸ ਦੇ ਵਿੱਚ ਫਰਕ ਕਿਸ ਕਿਸ ਗੱਲ ਤੇ ਹੈ, ਡਿਫਰੈਂਸਸ ਕੀ ਨੇ, ਉਸ ਦੇ ਵਿੱਚ ਵੀ ਚਰਚਾ ਕੀਤੀ ਗਈ ਤੇ ਉਹਨਾਂ ਨੂੰ ਨੋਟ ਡਾਊਨ ਵੀ ਕੀਤਾ ਗਿਆ, ਲਿਖਿਆ ਗਿਆ ਕਿ ਕਿਹੜੇ-ਕਿਹੜੇ ਵਖਰੇਵੇਂ ਨੇ, ਕਿਉਂਕਿ ਜੇ ਉਹ ਵਖਰੇਵੇਂ ਨੋਟ ਕੀਤੇ ਗਏ ਨੇ ਉਸ ਤੋਂ ਬਾਅਦ ਹੀ ਇਹ ਸਮਝਿਆ ਜਾ ਸਕੇ ਕਿ ਇਹ ਦੂਰ ਫਿਰ ਜਿਹੜੇ ਨੇ ਉਹ ਕਿਵੇਂ ਕੀਤੇ ਜਾਣਗੇ। ਇਹਨਾਂ ਉੱਪਰ ਹੁਣ ਅੱਗੇ ਚਰਚਾ ਆਪਣੇ ਆਪਣੇ ਧੜਿਆਂ ਦੀ ਅੰਦਰੂਨੀ ਮੀਟਿੰਗ ਦੇ ਵਿੱਚ ਕੀਤੀ ਜਾਵੇਗੀ ਤੇ ਅੰਦਰੂਨੀ ਮੀਟਿੰਗ ਦੇ ਵਿੱਚ ਵਿਚਾਰ ਕਰਨ ਤੋਂ ਬਾਅਦ ਫੇਰ ਦੁਬਾਰਾ ਇਕੱਠੇ ਹੋ ਕੇ ਵਿਚਾਰਿਆ ਜਾਵੇਗਾ ਕਿ ਕੀ ਕਰ ਸਕਦੇ ਹਾਂ। ਪਰ ਘੱਟੋ ਘੱਟ ਸਾਂਝੇ ਪ੍ਰੋਗਰਾਮ ਤੇ ਸੁਰ ਮਿਲ ਗਏ ਹਨ ਤੇ ਇਸ ਤੋਂ ਬਾਅਦ ਹੀ ਮੁਕੰਮਲ ਏਕਤਾ ਤੇ ਚਰਚਾ ਹੋ ਸਕੇਗੀ। ਮਤਲਬ ਸਭ ਤੋਂ ਪਹਿਲਾਂ ਇੱਕ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਦੀ ਤਰ੍ਹਾਂ ਕੁਝ ਬਣਾਇਆ ਜਾਏਗਾ, ਉਸ ਤੋਂ ਬਾਅਦ ਹੀ ਫਿਰ ਜਿਹੜੀ ਹੈ ਮੁਕੰਮਲ ਏਕਤਾ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਹੋ ਸਕਦੀ ਹੈ, ਉਸ ਦੇ ਉੱਪਰ ਚਰਚਾ ਕੀਤੀ ਜਾਵੇਗੀ, ਉਸ ਦੇ ਉੱਪਰ ਕੋਈ ਵਿਚਾਰ ਵਿਮਰਸ਼ ਅੱਗੇ ਕੀਤਾ ਜਾਏਗਾ। ਇਸ ਤੇ ਲੰਮਾ ਸਮਾਂ ਲੱਗ ਸਕਦਾ ਹੈ। ਐਸਕੇਐਮ ਦੇ ਸਾਰੇ ਸਾਥੀਆਂ ਦੇ ਵਿਚਾਰ ਸੁਣਨ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾ ਸਕਦਾ ਹੈ, ਇਹ ਉਗਰਾਹਾਂ ਸਾਹਿਬ ਦਾ ਬਿਆਨ ਹੈ। ਹੁਣ ਬੀਕੇਯੂ ਲੱਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਇਹ ਸੰਭਵ ਹੈ ਕਿ ਅਗਲੀ ਮੀਟਿੰਗ ਦੇ ਵਿੱਚ ਹੀ ਏਕਤਾ ਹੋ ਜਾਵੇ, ਪਰ ਸਾਡਾ ਪੰਜ ਮਾਰਚ ਦਾ ਜਿਹੜਾ ਮੋਰਚਾ ਹੈ ਉਹ ਫੈਸਲਾ ਕਾਇਮ ਹੈ। ਭਾਵੇਂ ਪੰਜਾਬ ਸਰਕਾਰ ਨੇ ਨਵੇਂ ਖੇਤੀ ਮੰਡੀਕਰਨ ਖਰੜੇ ਦੇ ਖਿਲਾਫ ਮਤਾ ਪਾਸ ਕਰ ਦਿੱਤਾ ਹੈ ਵਿਧਾਨ ਸਭਾ ਦੇ ਵਿੱਚ, ਤਾਂ ਵੀ ਅਸੀਂ ਆਪਣਾ ਮੋਰਚਾ ਲਾਵਾਂਗੇ, ਸਾਡਾ ਪ੍ਰੋਗਰਾਮ ਜਿਹੜਾ ਹੈ ਉਹ ਜਿਉਂ ਦਾ ਤਿਉਂ ਚੱਲੇਗਾ।
ਜੋਗਿੰਦਰ ਉਗਰਾਂਹਾ ਨੇ ਇਹ ਮੰਨਿਆ ਕਿ ਮੀਟਿੰਗ ਦੇ ਵਿੱਚ ਆਗੂਆਂ ਵੱਲੋਂ ਇੱਕ ਦੂਜੇ ਦੇ ਖਿਲਾਫ ਜੋ ਬਿਆਨਬਾਜ਼ੀ ਹੈ, ਉਸ ਨੂੰ ਲੈ ਕੇ ਵੀ ਚਰਚਾ ਹੋਈ। ਅਭਿਮਨਿਊ ਕੋਹਾੜ ਦੀ ਆਡੀਓ ਤੇ ਬਲਬੀਰ ਸਿੰਘ ਰਾਜੇਵਾਲ ਵੱਲੋਂ ਦਿੱਤੇ ਗਏ ਬਿਆਨ ਤੇ ਵੀ ਚਰਚਾ ਹੋਈ। ਇਹ ਵੀ ਸਹਿਮਤੀ ਬਣੀ ਹੈ ਕਿ ਕੋਈ ਵੀ ਧਿਰ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰੇਗੀ। ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਹਨਾਂ ਜਥੇਬੰਦੀਆਂ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਹੈ ਕਿ ਕੋਈ ਵੀ ਧਿਰ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਕਰੇਗੀ। ਇਹ ਵੀ ਕਈ ਵਾਰ ਹੋਇਆ ਹੈ ਕਿ ਮੀਟਿੰਗ ਦੇ ਵਿੱਚ ਜਦੋਂ ਇਹ ਸਹਿਮਤੀ ਬਣਦੀ ਹੈ ਕਿ ਬਿਆਨਬਾਜ਼ੀ ਨਹੀਂ ਕਰਾਂਗੇ, ਉਸ ਮੀਟਿੰਗ ਤੋਂ ਬਾਹਰ ਨਿਕਲਦੇ ਨਿਕਲਦੇ ਕੋਈ ਨਾ ਕੋਈ ਆਗੂ ਫੇਰ ਕੋਈ ਟਿੱਪਣੀ ਕਰ ਦਿੰਦਾ ਹੈ, ਫੇਰ ਕੋਈ ਮੀਡੀਆ ਦੇ ਵਿੱਚ ਬਿਆਨ ਦੇ ਦਿੱਤਾ ਹੈ ਜੋ ਕਿ ਦੂਸਰੇ ਧਿਰਾਂ ਦੇ ਆਗੂਆਂ ਦੇ ਖਿਲਾਫ ਹੁੰਦਾ ਹੈ। ਇਹ ਕੋਈ ਬਹੁਤ ਵਾਰ ਹੋ ਚੁੱਕਿਆ ਹੈ, ਪਹਿਲੀ ਵਾਰ ਨਹੀਂ ਸਹਿਮਤੀ ਬਣੀ ਹੈ। ਪਹਿਲਾਂ ਵੀ ਬਿਆਨਬਾਜ਼ੀ ਇੱਕ ਦੂਸਰੇ ਖਿਲਾਫ ਕੀਤੀ ਗਈ ਹੈ, ਉਸ ਤੋਂ ਬਾਅਦ ਮੀਟਿੰਗ ਹੁੰਦੀ ਹੈ, ਮੀਟਿੰਗ ਵਿੱਚ ਚਰਚਾ ਕਰਨ ਤੋਂ ਬਾਅਦ ਸਹਿਮਤੀ ਬਣ ਜਾਂਦੀ ਹੈ ਕਿ ਇੱਕ ਦੂਜੇ ਖਿਲਾਫ ਨਹੀਂ ਬੋਲਣਾ। ਉਸ ਮੀਟਿੰਗ ਦੇ ਖਤਮ ਹੁੰਦਿਆਂ ਹੀ ਬਾਹਰ ਨਿਕਲਦੇ ਨਿਕਲਦੇ ਕੋਈ ਨਾ ਕੋਈ ਜਿਹੜਾ ਬਿਆਨ ਹੈ ਫੇਰ ਦੇ ਦਿੰਦਾ ਹੈ। ਇਹ ਪਿਛਲੇ ਕਈ ਸਾਲਾਂ ਤੋਂ ਇਹੀ ਚੈਨਲ ਜਿਹੜਾ ਹੈ ਚੱਲਦਾ ਆ ਰਿਹਾ ਹੈ। ਬੀਕੇਯੂ ਸਿੱਧੂਪੁਰ ਦੇ ਆਗੂ ਕਾਕਾ ਸਿੰਘ ਕੋਟੜਾ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਗਈ ਹੈ, ਮਰਨ ਵਰਤ ਉਹਨਾਂ ਦਾ ਤਰਾਨਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ, ਪਰ ਪੂਰੀ ਤਰ੍ਹਾਂ ਮੰਗਾਂ ਮੰਨੇ ਨਾ ਜਾਣ ਤੱਕ ਇਹ ਮਰਨ ਵਰਤ ਸਾਡਾ ਜਿਹੜਾ ਹੈ ਜਾਰੀ ਰਹੇਗਾ। ਕਿਸਾਨ ਮਜ਼ਦੂਰ ਮੋਰਚਾ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਏਕਤਾ ਦੇ ਲਈ ਆਪਣਾ ਮੰਗ ਪੱਤਰ ਜਿਹੜਾ ਉਹ ਲੈ ਕੇ ਆਏ ਸੀ, ਖਰੜਾ ਅਸੀਂ ਪੇਸ਼ ਕੀਤਾ। ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਆਪਣੇ ਮੰਗ ਪੱਤਰ ਤੇ ਖੁੱਲ੍ਹ ਕੇ ਚਰਚਾ ਵੀ ਕੀਤੀ ਗਈ। ਦੋਵੇਂ ਧਿਰਾਂ ਐਸਕੇਐਮ ਸਿਆਸੀ ਦੀਆਂ ਮੰਗਾਂ ਦੇ ਨਾਲ ਸਹਿਮਤ ਨਹੀਂ ਹਨ। ਇਹਨਾਂ ਸਾਰੇ ਬਿਆਨ ਸੁਣਨ ਤੋਂ ਬਾਅਦ ਕੀ ਹਜੇ ਵੀ ਤੁਹਾਨੂੰ ਕੋਈ ਉਮੀਦ ਦਿਸਦੀ ਹੈ ਕਿ ਕੋਈ ਏਕੇ ਦੀ ਗੱਲ ਜਿਹੜੀ ਹੈ ਉਹ ਸਿਰੇ ਚੜ੍ਹ ਜਾਵੇਗੀ? ਹਾਲਾਤ ਇੰਨੇ ਮਾੜੇ ਨੇ ਕਿ ਅਗਲੀ ਮੀਟਿੰਗ ਕਦੋਂ ਹੋਣੀ ਹੈ ਇਸ ਏਕਤਾ ਦੇ ਮੁੱਦੇ ਦੇ ਉੱਪਰ, ਉਸ ਦੀ ਤਰੀਕ ਵੀ ਕਿਸੇ ਨੇ ਤੈਅ ਨਹੀਂ ਕੀਤੀ। ਇਹ ਵੀ ਚਰਚਾ ਨਹੀਂ ਹੋਈ ਕਿ ਤਰੀਕ ਅਗਲੀ ਮੀਟਿੰਗ ਦੀ ਕਦੋਂ ਰੱਖੀ ਜਾਣੀ ਹੈ ਜਿਸ ਤੇ ਏਕਤਾ ਕੀਤੀ ਜਾ ਸਕੇ। ਐਡੇ ਕਿੱਡੇ ਕੁ ਵੱਡੇ ਵਖਰੇਵੇਂ ਨੇ ਇਹਨਾਂ ਕਿਸਾਨ ਆਗੂਆਂ ਦੇ ਕਿ ਇਹਨਾਂ ਦੇ ਵਿੱਚ ਏਕਤਾ ਜਿਹੜੀ ਹੈ ਉਹ ਨਹੀਂ ਹੋ ਪਾ ਰਹੀ। ਮੰਗਾਂ ਦੀ ਗੱਲ ਕਰੀਏ ਤਾਂ ਮੰਗਾਂ ਸਾਰੀਆਂ ਦੀਆਂ ਇੱਕੋ ਹੀ ਨੇ। ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ, ਐਮਐਸਪੀ ਦਾ ਕਾਨੂੰਨੀ ਗਰੰਟੀ ਕਾਨੂੰਨ ਬਣੇ ਇਸ ਦੀ ਗੱਲ ਹੈ। ਦੋ ਮੰਗਾਂ ਹੀ ਆਪਾਂ ਮੁੱਖ ਲੈ ਕੇ ਚੱਲਦੇ ਹਾਂ, ਬਾਕੀ ਛੋਟੀਆਂ-ਮੋਟੀਆਂ ਮੰਗਾਂ ਜਿੰਨੀਆਂ ਵੀ ਨੇ ਉਹਦੇ ਵਿੱਚ ਵੀ ਸਹਿਮਤੀ ਹੈ। ਦੋਨਾਂ ਤਿੰਨਾਂ ਤਰ੍ਹਾਂ ਦੀਆਂ ਮੰਗਾਂ ਲਗਭਗ ਇੱਕੋ ਹੀ ਹਨ। ਫੇਰ ਰੌਲਾ ਕੀ ਹੈ? ਇਹ ਵੀ ਨਹੀਂ ਹੈ ਕਿ ਪੰਜਾਬ ਦੇ ਵਿੱਚ ਕੋਈ ਇਹਨਾਂ ਨੇ ਆਪਣੇ ਆਪਣੇ ਇਲਾਕੇ ਵੰਡਣੇ ਹੋਣ ਕਿ ਮਾਝੇ ਦੇ ਵਿੱਚ ਫਲਾਣੀ ਜਿਹੜਾ ਧਿਰ ਹੈ ਉਹ ਕੰਮ ਕਰੇਗੀ, ਦੁਆਬੇ ਦੇ ਵਿੱਚ ਫਲਾਣੀ ਕਿਸਾਨ ਯੂਨੀਅਨ ਕੰਮ ਕਰੇਗੀ, ਮਾਲਵੇ ਦੇ ਵਿੱਚ ਹਿੱਸਾ ਕਿਵੇਂ ਕਿਵੇਂ ਵੰਡਿਆ ਜਾਏਗਾ। ਕੋਈ ਇਹਨਾਂ ਦਾ ਇਲਾਕੇ ਦਾ ਰੌਲਾ ਨਹੀਂ ਹੈ, ਕੋਈ ਇਹਨਾਂ ਦਾ ਵੱਟ ਦਾ ਰੌਲਾ ਨਹੀਂ ਹੈ। ਫੇਰ ਚਰਚਾ ਕਿਸ ਚੀਜ਼ ਤੇ ਕਰਨੀ?
ਕੀ ਕੋਈ ਵਿਚਾਰਧਾਰਾ ਦੀ ਲੜਾਈ ਹੈ, ਕੋਈ ਆਈਡੀਓਲੋਜੀ ਹੈ ਇਹਨਾਂ ਕਿਸਾਨ ਜਥੇਬੰਦੀਆਂ ਦੀ ਜਿਸ ਦੇ ਵਿੱਚ ਵਿਖਰੇਵਾਂ ਹੈ, ਕੋਈ ਸਹਿਮਤੀ ਨਹੀਂ ਬਣ ਰਹੀ? ਲਗਭਗ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਨੇ ਉਹਦੇ ਵਿੱਚ ਕਾਮਰੇਡੀ ਸੋਚ ਇੱਕ ਕਾਮਨ ਸੂਤਰ ਹੈ ਜਿਹੜੀ ਬੰਨ੍ਹ ਕੇ ਇਹ ਕਿਸਾਨ ਜਥੇਬੰਦੀਆਂ ਅੱਗੇ ਚੱਲਦੀਆਂ ਨੇ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਕੋਈ ਬਹੁਤ ਵੱਡੀ ਵਿਚਾਰਧਾਰਾ ਦਾ ਫਰਕ ਹੋਵੇ ਇਹ ਵੀ ਦੇਖਿਆ ਨਹੀਂ ਜਾ ਰਿਹਾ। ਸਾਰੀਆਂ ਹੀ ਜਥੇਬੰਦੀਆਂ ਦੇ ਜਿਹੜੇ ਕਿਸਾਨ ਆਗੂ ਨੇ ਉਹ ਕੈਪੀਟਲਿਜ਼ਮ ਦੇ ਖਿਲਾਫ ਗੱਲ ਕਰਦੇ ਨੇ, ਵੱਡੇ ਵੱਡੇ ਉਦਯੋਗਿਕ ਘਰਾਣਿਆਂ ਦੇ ਖਿਲਾਫ ਗੱਲ ਕਰਦੇ ਨੇ। ਇਹ ਵੀ ਨਹੀਂ ਕਿ ਆਪਾਂ ਕਹਿ ਸਕਦੇ ਕਿ ਇੱਕ ਜਿਹੜੀ ਜਥੇਬੰਦੀ ਹੈ ਉਹ ਉਦਯੋਗਿਕ ਘਰਾਣਿਆਂ ਦਾ ਸਮਰਥਨ ਕਰਦੀ ਹੋਵੇ ਤੇ ਦੂਸਰੀ ਜਿਹੜੀ ਹੈ ਉਹ ਖਿਲਾਫਤ ਕਰਦੀ ਹੋਵੇ, ਇਸ ਚੀਜ਼ ਦਾ ਕੋਈ ਫਰਕ ਹੈ। ਫਿਰ ਜਿਹੜੇ ਮੋਰਚੇ ਲਾਉਣ ਦੇ ਤਰੀਕੇ ਨੇ, ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਨੇ ਉਹ ਪੱਕੇ ਮੋਰਚੇ ਲਾਉਣ ਦਾ ਪਿਛਲੇ ਕਿਸਾਨ ਅੰਦੋਲਨ ਤੋਂ ਹੀ ਇਹੀ ਇਹਨਾਂ ਦਾ ਜਿਹੜਾ ਸਟਾਈਲ ਹੈ ਉਹ ਚੱਲ ਰਿਹਾ ਹੈ। ਇਹੀ ਇੱਕ ਤਰੀਕਾ ਹੈ ਕਿ ਹਾਈਵੇ ਨੂੰ ਰੋਕ ਲਵੋ, ਉੱਥੇ ਤੁਸੀਂ ਪੱਕਾ ਮੋਰਚਾ ਲਾ ਦਿਓ, ਜਾਂ ਦਿੱਲੀ ਕੂਚ ਕਰਨਾ ਹੈ ਉਸ ਦੀ ਕਾਲ ਦੇ ਦਿਓ, ਜਾਂ ਤੁਸੀਂ ਰੇਲ ਰੋਕਣੀਆਂ ਨੇ ਰੇਲਾਂ ਰੋਕ ਲਓ, ਜਾਂ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਲਾਉਣੇ ਨੇ। ਇਹੀ ਕੁਛ ਜੋ ਤਰੀਕੇ ਨੇ, ਢੰਗ ਨੇ ਪ੍ਰਦਰਸ਼ਨ ਕਰਨ ਦੇ, ਵਿਰੋਧ ਕਰਨ ਦੇ, ਮੋਰਚੇ ਲਾਉਣ ਦੇ, ਇਹ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਵੱਲੋਂ ਅਪਣਾਏ ਜਾ ਰਹੇ ਨੇ। ਫਰਕ ਥੋੜ੍ਹਾ ਬਹੁਤਾ ਸਿਰਫ ਹੈ ਉਹ ਇਹ ਡੱਲੇਵਾਲ ਦਾ ਮਰਨ ਵਰਤ ਹੈ। ਉਹਦੇ ਵਿੱਚ ਵੀ ਵਿਖਰੇਵਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਕੋਈ ਸਿਧਾਂਤਕ ਉਹਦੇ ਵਿੱਚ ਕੋਈ ਲੜਾਈ ਹੈ, ਕਿ ਕੋਈ ਧਰਮ ਦੇ ਵਿੱਚ ਇਸ ਦੀ ਇਜਾਜ਼ਤ ਨਹੀਂ ਹੈ, ਇਸ ਕਰਕੇ ਕੋਈ ਆਪਸੀ ਫਰਕ ਹੋਵੇ। ਨਹੀਂ, ਇਹ ਮੋੜ ਨੂੰ ਜੇ ਵੀ ਆਪਾਂ ਮੰਨ ਲਈਏ ਕਿ ਸਿਰਫ ਇਹੀ ਇੱਕ ਲੜਾਈ ਹੈ, ਤਾਂ ਵੀ ਬਾਕੀ ਸਾਰੇ ਲੀਡਰ ਜੇ ਇਕੱਠੇ ਹੋ ਕੇ ਡੱਲੇਵਾਲ ਨੂੰ ਕਹਿਣ ਕਿ ਤੁਸੀਂ ਆਪਣਾ ਮਰਨ ਵਰਤ ਖਤਮ ਕਰ ਦੇਵੋ, ਤੇ ਜੇ ਉਹ ਨਹੀਂ ਮੰਨਦੇ ਤਾਂ ਵੀ ਲੋਕ ਜਿਹੜੇ ਨੇ ਫਿਰ ਉਹ ਪ੍ਰੈਸ਼ਰ ਇੰਨਾ ਪਾ ਦੇਣਗੇ, ਉਹ ਦਬਾਅ ਇੰਨਾ ਪਾ ਦੇਣਗੇ ਕਿ ਡੱਲੇਵਾਲ ਨੂੰ ਆਪਣਾ ਵਰਤ ਖਤਮ ਕਰਨਾ ਪਏਗਾ। ਉਹ ਵੀ ਸਿੰਬੋਲਿਕ ਹੀ ਰਹਿ ਗਿਆ ਹੈ ਕਿਉਂਕਿ ਉਹ ਗਲੂਕੋਸ ਉਹਨਾਂ ਨੂੰ ਲੱਗਿਆ ਹੋਇਆ ਹੈ, ਕਾਫੀ ਦਿਨਾਂ ਤੋਂ ਲੱਗਿਆ ਹੋਇਆ ਹੈ, ਤੇ ਜੋ ਫੂਡ ਦੀ ਰਿਕੁਆਇਰਮੈਂਟ ਹੁੰਦੀ ਹੈ, ਜੋ ਖੁਰਾਕ ਦੀ ਸਰੀਰ ਨੂੰ ਰਿਕੁਆਇਰਮੈਂਟ ਹੁੰਦੀ ਹੈ, ਉਹ ਉਹਨਾਂ ਨੂੰ ਮਿਲ ਰਹੀ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਤੇ ਫਿਰ ਵਿਖਰੇਵਾਂ ਕੀ ਹੈ, ਲੜਾਈ ਕਿਸ ਚੀਜ਼ ਦੀ ਹੈ? ਇੱਕ ਜਿਹੜਾ ਫਰਕ ਦੋਨਾਂ ਦੇ ਵਿੱਚ ਸਮਝ ਆ ਰਿਹਾ ਹੈ ਜਾਂ ਸਾਹਮਣੇ ਆ ਰਿਹਾ ਹੈ, ਉਹ ਇਹ ਆ ਰਿਹਾ ਹੈ ਕਿ ਜਿਹੜਾ ਡੱਲੇਵਾਲ ਦਾ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈ ਪੰਧੇਰ ਦਾ, sarwan pandher ਦਾ, ਇਹਦੇ ਵਿੱਚ ਜ਼ਿਆਦਾਤਰ ਜਿਹੜੀ ਲੜਾਈ ਹੈ ਜਾਂ ਜਿਹੜੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਉਸ ਨੂੰ ਕੇਂਦਰ ਸਰਕਾਰ ਦੇ ਖਿਲਾਫ ਹੀ ਕੀਤਾ ਜਾ ਰਿਹਾ ਹੈ। ਜਿਹੜੇ ਉਹਨਾਂ ਦੇ ਬਿਆਨਾਂ ਦੇ ਕਟਾਕਸ਼ ਹੁੰਦੇ ਨੇ ਜਾਂ ਜੋ ਜਿਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ ਕਿਸਾਨਾਂ ਦੀ ਦੁਰਦਸ਼ਾ ਦਾ, ਉਹ ਸਿਰਫ ਕੇਂਦਰ ਸਰਕਾਰ ਹੈ। ਕੇਂਦਰ ਸਰਕਾਰ ਦੇ ਖਿਲਾਫ ਹੀ ਸਾਰੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਮੋਰਚਾ ਵੀ ਕੇਂਦਰ ਸਰਕਾਰ ਦੇ ਖਿਲਾਫ ਹੀ ਲਗਾਇਆ। ਜਿਹੜੀ ਐਸ ਕੇ ਐਮ ਸਿਆਸੀ ਗੁੱਟ ਹੈ, ਰਾਜੇਵਾਲ ਹੋਣੀ ਨੇ, ਲੱਖੋਵਾਲ ਹੋਣੀ ਨੇ ਜਾਂ ਉਗਰਾਹਾਂ ਹੈ, ਇਹ ਧੜਾ ਬਾਰ-ਬਾਰ ਜਦੋਂ ਵੀ ਆਪਣਾ ਮੋਰਚਾ ਲਾਉਣ ਦੀ ਗੱਲ ਕਰਦਾ ਹੈ, ਇਹ ਸੂਬਾ ਸਰਕਾਰ ਨੂੰ ਘੇਰਨ ਦੀ ਗੱਲ ਕਰਦਾ ਹੈ ਕਿ ਅਸੀਂ ਮੋਰਚਾ ਸੂਬਾ ਸਰਕਾਰ ਦੇ ਖਿਲਾਫ ਲਾ ਰਹੇ।
ਹੁਣ ਜੇ ਲੜਾਈ ਇਸ ਚੀਜ਼ ਦੀ ਹੈ ਕਿ ਆਪਾਂ ਮੋਰਚਾ ਕੇਂਦਰ ਸਰਕਾਰ ਖਿਲਾਫ ਲਾਉਣਾ ਹੈ ਜਾਂ ਆਪਾਂ ਮੋਰਚਾ ਸੂਬਾ ਸਰਕਾਰ ਖਿਲਾਫ ਲਾਉਣਾ ਹੈ, ਤਾਂ ਇਸ ਨੂੰ ਫਿਰ ਲੋਕਾਂ ਦੇ ਸਾਹਮਣੇ ਰੱਖ ਦੇਣਾ ਚਾਹੀਦਾ ਹੈ ਕਿ ਸਾਡਾ ਵਖਰੇਵਾਂ ਇਸ ਚੀਜ਼ ਦੇ ਉੱਪਰ ਹੈ, ਇਸ ਗੱਲ ਨੂੰ ਲੈ ਕੇ ਸਾਡੀ ਸਹਿਮਤੀ ਨਹੀਂ ਬਣ ਸਕਦੀ। ਉਹ ਓਪੀਨੀਅਨ ਆਪਣੇ ਆਪ ਲੋਕਾਂ ਦਾ ਆ ਜਾਏਗਾ ਕਿ ਤੁਹਾਨੂੰ ਜਿਹੜਾ ਮੋਰਚਾ ਹੈ ਕਿਹਦੇ ਖਿਲਾਫ ਲਾਉਣਾ ਚਾਹੀਦਾ। ਭਾਵੇਂ ਖੇਤੀ ਸੂਬਾ ਸਰਕਾਰ ਦੇ ਅੰਦਰ ਆਉਂਦਾ, ਸਟੇਟ ਸਬਜੈਕਟ ਇਹਨੂੰ ਕਿਹਾ ਜਾਂਦਾ ਹੈ, ਲੇਕਿਨ ਇਹ ਸਾਰਿਆਂ ਨੂੰ ਪਤਾ ਹੈ ਕਿ ਖਰੀਦ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਕੀਤੀ ਜਾਂਦੀ ਹੈ। ਐਮਐਸਪੀ ਜੇ ਦੇਣੀ ਹੈ ਤਾਂ ਉਹ ਕੇਂਦਰ ਸਰਕਾਰ ਦੇਵੇਗੀ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਪਹਿਲਾਂ ਹੀ ਕੋਈ ਪੈਸਾ ਹੈ ਨਹੀਂ। ਚਾਰ ਲੱਖ ਦੇ ਕਰੀਬ, ਚਾਰ ਲੱਖ ਕਰੋੜ ਦੇ ਕਰੀਬ ਦਾ ਜਿਹੜਾ ਕਰਜ਼ਾ ਪੰਜਾਬ ਸਰਕਾਰ ਉੱਪਰ ਚੜ੍ਹਿਆ ਹੋਇਆ ਹੈ। ਮਸਲਾ ਉੱਥੇ ਤਨਖਾਹਾਂ ਦੇਣ ਤੇ ਉੱਪਰ ਅੜਿਆ ਹੋਇਆ ਕਿ ਤਨਖਾਹਾਂ ਕਿਵੇਂ ਦਿੱਤੀਆਂ ਜਾਣਗੀਆਂ। ਉਹ ਐਮਐਸਪੀ ਦੇ ਸਕਦੀ ਹੈ, ਉਸ ਦੇ ਬਾਰੇ ਗੱਲ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪੰਜਾਬ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ ਕਿ ਉਹ ਤੀਹ ਚਾਲੀ ਹਜ਼ਾਰ ਕਰੋੜ ਦੀ ਛੇ ਮਹੀਨਿਆਂ ਦੇ ਵਿੱਚ ਜਾਂ ਜੇ ਪੂਰੇ ਸਾਲ ਦੇ ਵਿੱਚ ਹੈ ਸੱਤਰ ਅੱਸੀ ਹਜ਼ਾਰ ਕਰੋੜ ਦੀ ਖਰੀਦ ਕਰ ਸਕਦੀ ਹੈ ਫਸਲ ਨੂੰ। ਖਰੀਦ ਵੀ ਲਏਗੀ ਤਾਂ ਕਰੇਗੀ ਕੀ ਉਸ ਫਸਲ ਦਾ, ਉਸ ਤੇ ਅੱਗੇ ਹੋਰ ਸਵਾਲ, ਹੋਰ ਚਰਚਾ ਹੋ ਸਕਦੀ ਹੈ। ਸੋ ਸਿੱਧਾ ਸਿੱਧਾ ਐਮਐਸਪੀ ਕੇਂਦਰ ਸਰਕਾਰ ਨੇ ਹੀ ਦੇਣੀ ਹੈ, ਉਹੀ ਦੇ ਸਕਦੀ ਹੈ। ਸੋ ਲੜਾਈ ਉਹ ਕੇਂਦਰ ਸਰਕਾਰ ਦੇ ਨਾਲ ਹੀ ਲੜੀ ਜਾ ਸਕਦੀ ਹੈ। ਜੇ ਤੁਸੀਂ ਪੰਜਾਬ ਸਰਕਾਰ ਦਾ ਵਿਰੋਧ ਵੀ ਕਰੋਗੇ ਤਾਂ ਉੱਥੇ ਲੱਭਣ ਵਾਲਾ ਕੁਝ ਨਹੀਂ। ਦੂਸਰਾ ਹੈ ਕਰਜ਼ਾ ਮਾਫੀ ਕਿਸਾਨਾਂ ਦੀ, ਉਹ ਵੀ ਪੈਸੇ ਨਾਲ ਹੀ ਜੁੜਿਆ ਹੋਇਆ ਮੁੱਦਾ ਹੈ। ਉਹ ਵੀ ਜੇ ਲਿਆ ਜਾ ਸਕਦਾ ਹੈ ਤਾਂ ਕੇਂਦਰ ਸਰਕਾਰ ਤੋਂ ਹੀ ਕੋਈ ਨਾ ਕੋਈ ਪੈਕੇਜ, ਕੋਈ ਫਾਈਨੈਂਸ਼ੀਅਲ ਏਡ ਮੰਗੀ ਜਾ ਸਕਦੀ ਹੈ। ਪੰਜਾਬ ਸਰਕਾਰ ਪੈਸੇ ਦੇ ਮਾਮਲੇ ਦੇ ਵਿੱਚ ਦਿਵਾਲੀਆ ਹੈ, ਇਹ ਸਾਰਿਆਂ ਨੂੰ ਪਤਾ। ਫਿਰ ਆਪਾਂ ਬਾਰ-ਬਾਰ ਇਸ ਗੱਲ ਦੇ ਉੱਤੇ ਜੇ ਏਕਤਾ ਨਹੀਂ ਕਰ ਰਹੇ ਕਿ ਲੜਾਈ ਸੂਬੇ ਦੇ ਖਿਲਾਫ ਲੜਨੀ ਹੈ, ਸੂਬਾ ਸਰਕਾਰ ਦੇ ਖਿਲਾਫ ਲੜਨੀ ਹੈ ਜਾਂ ਕੇਂਦਰ ਸਰਕਾਰ ਦੇ ਖਿਲਾਫ, ਫਿਰ ਇਹ ਗੱਲ ਨਾ ਸਮਝੀ ਦੀ ਨਹੀਂ ਹੈ, ਫਿਰ ਇਹ ਗੱਲ ਸਿਧਾਂਤਕ ਵੀ ਨਹੀਂ ਹੈ, ਫਿਰ ਇਹ ਗੱਲ ਜਿਹੜੀ ਹੈ ਉਹ ਸਾਫ਼-ਸਾਫ਼ ਇਹ ਦੱਸ ਰਹੀ ਹੈ ਕਿ ਇਹਨਾਂ ਦੋਨੇ ਧਿਰਾਂ ਦੀ ਜੋ ਬੈਕਿੰਗ ਹੈ, ਪਰਦੇ ਦੇ ਪਿੱਛੇ ਅਲੱਗ-ਅਲੱਗ ਸਿਆਸੀ ਧਿਰਾਂ ਇਹਨਾਂ ਨੂੰ ਖੜ੍ਹਾ ਕਰ ਰਹੀਆਂ ਨੇ, ਇਹਨਾਂ ਨੂੰ ਸਪੋਰਟ ਕਰ ਰਹੀਆਂ ਨੇ, ਇਹਨਾਂ ਦਾ ਸਮਰਥਨ ਕਰ ਰਹੀਆਂ ਨੇ ਤੇ ਉਹਨਾਂ ਨੇ ਹੀ ਇਹਨਾਂ ਨੂੰ ਮੋਹਰਾ ਬਣਾ ਕੇ ਰਾਜਨੀਤੀ ਦੀ ਲੜਾਈ ਲੜੀ ਜਾ ਰਹੀ ਹੈ। ਇਹ ਖੇਡ ਸਿਆਸੀ ਖੇਡ ਖੇਡੀ ਜਾ ਰਹੀ ਹੈ, ਇਹ ਕਿਸਾਨਾਂ ਦੀ ਲੜਾਈ ਨਹੀਂ ਹੈ। ਭਾਵੇਂ ਕਈ ਲੋਕ ਹਜੇ ਵੀ ਜੇ ਇਸ ਤਰ੍ਹਾਂ ਦੀ ਅਸੀਂ ਕੋਈ ਗੱਲ ਕਰਦੇ ਹਾਂ ਤਾਂ ਸਾਨੂੰ ਸਰਕਾਰ ਦਾ ਜਾਂ ਕਿਸੇ ਹੋਰ ਦਾ ਪੱਖ ਪੂਰਨ ਦੇ ਇਲਜ਼ਾਮ ਲਾਉਂਦੇ ਨੇ, ਬੜਾ ਕੁਛ ਮਾੜਾ ਚੰਗਾ ਵੀ ਬੋਲਿਆ ਜਾਂਦਾ ਹੈ, ਪਰ ਇਸ ਚੀਜ਼ ਨੂੰ ਸਮਝਣਾ ਜ਼ਰੂਰੀ ਹੈ ਕਿ ਜੇ ਵਖਰੇਵਾਂ ਹੋਰ ਕੋਈ ਹੈ ਹੀ ਨਹੀਂ ਤੇ ਰੌਲਾ ਹੀ ਇਹ ਹੈ ਕਿ ਆਪਾਂ ਖਿਲਾਫਤ ਕਿਹਦੀ ਕਰਨੀ ਹੈ, ਕਿਉਂਕਿ ਉਹ ਦੋਨੇ ਧਿਰਾਂ ਅਲੱਗ-ਅਲੱਗ ਨੇ, ਸਿਆਸੀ ਪਾਰਟੀਆਂ ਅਲੱਗ-ਅਲੱਗ ਨੇ। ਇਸ ਤੋਂ ਸਾਫ਼ ਹੈ ਕਿ ਇੱਕ ਧਿਰ ਨੂੰ ਪੰਜਾਬ ਦੀ ਜਿਹੜੀ ਸੱਤਾਧਰ ਪਾਰਟੀ ਹੈ ਸ਼ਾਇਦ ਉਹ ਸਪੋਰਟ ਕਰ ਰਹੀ ਹੈ, ਉਹ ਸਮਰਥਨ ਦੇ ਰਹੀ ਹੈ, ਦੂਜੀ ਧਿਰ ਨੂੰ ਫਿਰ ਇਹ ਸਾਫ਼ ਕਿਹਾ ਜਾਣਾ ਚਾਹੀਦਾ ਹੈ ਕਿ ਕੇਂਦਰ ਸਰਕਾਰ ਦੀ ਬੈਕਿੰਗ ਹੈ, ਸਮਰਥਨ ਉਸ ਸਿਆਸੀ ਧਿਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਜੇ ਮਸਲਾ ਹੀ ਸਿਆਸਤ ਦਾ ਹੈ ਫਿਰ ਆਪਾਂ ਕਿਸਾਨਾਂ ਨੂੰ ਬਲੀ ਦਾ ਬੱਕਰਾ ਕਿਉਂ ਬਣਾ ਰਹੇ?
ਜੇ ਲੜਾਈ ਹੀ ਸਿਆਸੀ ਲੜੀ ਜਾ ਰਹੀ ਹੈ, ਸਿਆਸੀ ਕਿੜਾਂ ਕੱਢੀਆਂ ਜਾ ਰਹੀਆਂ ਨੇ ਜਾਂ ਸਿਆਸੀ ਜਿਹੜਾ ਲਾਭ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈ, ਸਤਾਈ ਦੇ ਵਿੱਚ ਸੱਤਾ ਦੇ ਵਿੱਚ ਕੌਣ ਆ ਸਕਦਾ ਹੈ, ਕਿਵੇਂ ਆ ਸਕਦਾ ਹੈ, ਜੇ ਲੜਾਈ ਹੀ ਉਸ ਦੀ ਹੈ ਫਿਰ ਕਿਸਾਨਾਂ ਨੂੰ ਬਦਨਾਮ ਇਸ ਦੇ ਵਿੱਚ ਕਿਉਂ ਕੀਤਾ ਜਾ ਰਿਹਾ ਹੈ? ਫਿਰ ਜਿਹੜੀ ਪੋਲਰਾਈਜੇਸ਼ਨ ਹੋ ਰਹੀ ਹੈ ਵਪਾਰੀਆਂ ਤੇ ਕਿਸਾਨਾਂ ਦੀ, ਉਸ ਦਾ ਕਿਹਨੂੰ ਲਾਭ ਮਿਲੇਗਾ? ਉਸ ਦਾ ਤਾਂ ਨੁਕਸਾਨ ਜਿਹੜਾ ਹੈ ਉਹ ਕਿਸਾਨਾਂ ਨੂੰ ਹੀ ਹੋਣਾ ਹੈ, ਕਿਉਂਕਿ ਜੋ ਢਾਂਚਾ ਹੁਣ ਬਣਿਆ ਹੋਇਆ ਹੈ, ਜੋ ਅਰਥ ਵਿਵਸਥਾ ਹੁਣ ਬਣੀ ਹੋਈ ਹੈ ਸੂਬੇ ਦੀ, ਕਿਸਾਨ ਉਹਨਾਂ ਹੀ ਜਿਹੜੇ ਵਪਾਰੀ ਨੇ ਉਹਨਾਂ ਦੇ ਨਾਲ ਉਹਨਾਂ ਦੇ ਉੱਤੇ ਨਿਰਭਰ ਕਰਦੇ ਨੇ ਕਿ ਉਹਨਾਂ ਦਾ ਸਮਰਥਨ ਮਿਲੇ। ਜੇ ਉਹਨਾਂ ਨੇ ਪੈਸੇ ਉਧਾਰ ਲੈਣੇ ਨੇ ਤਾਂ ਵੀ ਉਹਨਾਂ ਤੋਂ ਹੀ ਲੈਣੇ ਨੇ, ਜੇ ਰਾਸ਼ਨ ਪੱਤਾ ਜਾਂ ਹੋਰ ਚੀਜ਼ ਦਾ ਕਿਸੇ ਵੀ ਉਧਾਰ ਲੈਣਾ ਹੈ, ਖੇਤੀ ਦੇ ਸੰਦ ਖਰੀਦਣੇ ਨੇ, ਕੋਈ ਸਪਰੇਆਂ ਲੈਣੀਆਂ ਨੇ, ਬੀਜ ਲੈਣੇ ਨੇ, ਤਾਂ ਇਹ ਸਾਰਾ ਕੁਝ ਉਹ ਵਪਾਰੀ ਹੀ ਕੰਟਰੋਲ ਕਰਦੇ ਨੇ। ਜੇ ਲੜਾਈ ਆਪਸ ਦੇ ਵਿੱਚ ਹੋ ਜਾਂਦੀ ਹੈ ਤਾਂ ਇਸ ਦਾ ਨੁਕਸਾਨ ਸਿੱਧਾ ਸਿੱਧਾ ਜਿਹੜਾ ਹੈ ਉਹ ਕਿਸਾਨਾਂ ਨੂੰ ਹੀ ਹੋਵੇਗਾ, ਕਿਉਂਕਿ ਇਹਨਾਂ ਦੇ ਆਪਸੀ ਰਿਸ਼ਤੇ ਜਿਹੜੇ ਨੇ ਉਹ ਖਤਮ ਹੋ ਜਾਣਗੇ। ਜੇ ਆਪਸੀ ਰਿਸ਼ਤੇ ਖਤਮ ਹੋ ਜਾਂਦੇ ਨੇ ਫਿਰ ਜਿਹੜਾ ਉਹ ਪੈਸੇ ਦਾ ਲੈਣ ਦੇਣ ਹੈ ਉਹ ਜਿਹੜਾ ਡੰਗ ਸਾਰਿਆ ਜਾਂਦਾ ਹੈ, ਜਿਸ ਦੇ ਉੱਤੇ ਇਹ ਸਾਰੇ ਕਿਸਾਨੀ ਦਾ ਐਡਾ ਵੱਡਾ ਸੈਗਮੈਂਟ ਹੈ, ਜਿਸ ਦੀ ਕਿ ਦਿਨਚਰਿਆ ਜਿਹੜੀ ਹੈ ਤੇ ਜਿਹੜਾ ਛੇ ਛੇ ਮਹੀਨੇ ਦਾ ਉਹਨਾਂ ਦਾ ਪਲੈਨਿੰਗ ਕੀਤੀ ਹੁੰਦੀ ਹੈ ਕਿ ਖਰਚੇ ਅਸੀਂ ਕਿਵੇਂ ਚਲਾਉਣੇ ਨੇ, ਫਸਲ ਆਈ ਦੇ ਉੱਤੇ ਅਸੀਂ ਉਹਨਾਂ ਨੂੰ ਵਾਪਸ ਕਰਕੇ ਪੂਰੇ ਕਰਾਂਗੇ। ਇਹ ਸਰਕਲ ਜਿਹੜਾ ਬਣਿਆ ਹੋਇਆ ਜੇ ਇਹ ਟੁੱਟ ਜਾਂਦਾ ਹੈ ਤੇ ਫਿਰ ਕੀ ਹੋਵੇਗਾ? ਫਿਰ ਨੁਕਸਾਨ ਕੀ ਕਿਸਾਨਾਂ ਦਾ ਹੋਵੇਗਾ ਜਾਂ ਸਰਕਾਰਾਂ ਦਾ ਹੋਵੇਗਾ? ਇਸ ਚੀਜ਼ ਨੂੰ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਤੇ ਕਿਸਾਨਾਂ ਨੂੰ ਵੀ ਸਮਝਣ ਦੀ ਲੋੜ ਹੈ ਜੋ ਇਹਨਾਂ ਦੇ ਪਿੱਛੇ ਧਰਨਿਆਂ ਦੇ ਵਿੱਚ ਸ਼ਾਮਲ ਹੁੰਦੇ ਨੇ, ਇਹਨਾਂ ਦੀ ਤਾਕਤ ਨੂੰ ਵਧਾਉਂਦੇ ਨੇ। ਸੋ ਉਮੀਦ ਕਰਦੇ ਹਾਂ ਇਸ ਗੱਲਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਇਸ ਚਰਚਾ ਦਾ ਹਿੱਸਾ ਬਣੋਗੇ, ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਜੇ ਮੁੱਦੇ ਇੱਕ ਨੇ, ਲੜਾਈ ਇੱਕ ਹੈ, ਤਾਂ ਫੇਰ ਏਕਤਾ ਕਿਉਂ ਨਹੀਂ ਹੋ ਰਹੀ, ਫਿਰ ਵਖਰੇਵੇਂ ਕੀ ਨੇ? ਜੇ ਵਖਰੇਵੇਂ ਇਹ ਨਹੀਂ ਨੇ ਜੋ ਅਸੀਂ ਦੱਸੇ ਨੇ, ਤਾਂ ਇਹਨਾਂ ਕਿਸਾਨ ਆਗੂਆਂ ਨੂੰ ਉਹ ਵਖਰੇਵੇਂ ਜਿਹੜੇ ਨੇ ਉਹ ਜੱਗ ਜ਼ਾਹਿਰ ਕਰ ਦੇਣੇ ਚਾਹੀਦੇ ਨੇ, ਉਹ ਲੋਕਾਂ ਦੇ ਸਾਹਮਣੇ ਰੱਖਣੇ ਚਾਹੀਦੇ ਨੇ ਕਿ ਸਾਡਾ ਇਸ ਗੱਲ ਦੇ ਉੱਤੇ ਸਹਿਮਤੀ ਨਹੀਂ ਬਣ ਰਹੀ, ਆਹ ਸਾਡਾ ਵਖਰੇਵਾਂ ਹੈ, ਇਸ ਚੀਜ਼ ਦਾ ਸਾਡਾ ਰੌਲਾ ਹੈ, ਚਾਹੇ ਉਹ ਪੈਸੇ ਦਾ ਰੌਲਾ ਹੈ, ਚਾਹੇ ਉਹ ਸਿਧਾਂਤ ਦਾ ਰੌਲਾ ਹੈ, ਕਿਸੇ ਵੀ ਚੀਜ਼ ਦਾ ਰੌਲਾ ਹੈ, ਫਿਰ ਉਹ ਵਖਰੇਵੇਂ ਨੂੰ ਲੋਕਾਂ ਦੇ ਸਾਹਮਣੇ, ਲੋਕਾਂ ਦੀ ਅਦਾਲਤ ਦੇ ਵਿੱਚ ਰੱਖਣਾ ਚਾਹੀਦਾ ਹੈ, ਤਾਂ ਹੀ ਇਹਨਾਂ ਦੀ ਜਿਹੜੀ ਹੈ ਇਹਨਾਂ ਦੇ ਉੱਤੇ ਕੋਈ ਭਰੋਸਾ ਜਿਹੜਾ ਲੋਕਾਂ ਦਾ ਕਾਇਮ ਹੋ ਸਕੇਗਾ। ਨਹੀਂ ਤਾਂ ਇਹ ਸਵਾਲ ਇਸੇ ਤਰੀਕੇ ਨਾਲ ਉੱਠਦੇ ਰਹਿਣਗੇ ਤੇ ਅੰਦੋਲਨ ਵੀ ਇਸੇ ਤਰੀਕੇ ਨਾਲ ਲਟਕਦਾ ਰਹੇਗਾ, ਇਹ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚ ਸਕੇਗਾ। ਕਿਉਂਕਿ ਜੇ ਗੱਲਬਾਤ ਜਿਵੇਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਸਰਕਾਰ ਨਾਲ ਜੋ ਅਗਲੀ ਗੱਲਬਾਤ ਹੋਣੀ ਆ ਉਸ ਦੇ ਵਿੱਚ ਕੋਈ ਫੈਸਲਾ ਹੋ ਜਾਏਗਾ, ਤਾਂ ਇੱਕ ਧਿਰ ਪਹਿਲਾਂ ਹੀ ਤਿਆਰ ਹੈ ਜੋ ਉਸ ਫੈਸਲੇ ਦੀ ਵਿਰੋਧਤਾ ਕਰੇਗੀ। ਉਹ ਵੀ ਰਾਜੇਵਾਲ ਦੇ ਬਿਆਨਾਂ ਤੋਂ ਸਾਫ਼ ਹੋ ਗਿਆ ਹੈ ਕਿ ਉਹ ਜੇ ਕੋਈ ਫੈਸਲੇ ਤੇ ਪਹੁੰਚਿਆ ਵੀ ਜਾਏਗਾ ਉਸ ਦਾ ਵਿਰੋਧ ਕਰਨਗੇ। ਫੇਰ ਜਿਹੜਾ ਹੈ ਇਹ ਅੰਦੋਲਨ ਇਸ ਤਰ੍ਹਾਂ ਹੀ ਚੱਲੇ ਰਹਿ ਚੱਲਦੇ ਰਹਿਣਗੇ, ਖਤਮ ਕਦੇ ਵੀ ਨਹੀਂ ਹੋ ਸਕਣਗੇ। ਸੋ ਜੇ ਅਸੀਂ ਇਸ ਮੁੱਦੇ ਦਾ ਕੋਈ ਸੰਪੂਰਨ ਹੱਲ ਚਾਹੁੰਦੇ ਹਾਂ, ਕੋਈ ਮੁਕੰਮਲ ਤੌਰ ਤੇ ਹੱਲ ਚਾਹੁੰਦੇ ਹਾਂ, ਕਿ ਇਹ ਮਸਲਾ ਇੱਕ ਵਾਰ ਖਤਮ ਹੋ ਜਾਏ, ਵਾਰ-ਵਾਰ ਇਸੇ ਰਸਤੇ ਦੇ ਉੱਤੇ ਜਿਹੜੇ ਲੋਕ ਨੇ ਉਹ ਉਹਨਾਂ ਨੂੰ ਜਾਣ ਲਈ ਮਜਬੂਰ ਨਾ ਹੋਣਾ ਪਵੇ, ਉਹਨਾਂ ਦਾ ਨੁਕਸਾਨ ਨਾ ਹੋਵੇ, ਕਿਸਾਨਾਂ ਦਾ ਨੁਕਸਾਨ ਨਾ ਹੋਵੇ, ਵਪਾਰੀਆਂ ਦਾ ਨੁਕਸਾਨ ਨਾ ਹੋਵੇ, ਸੂਬੇ ਦਾ ਨੁਕਸਾਨ ਨਾ ਹੋਵੇ, ਤਾਂ ਸਭ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਏਕਤਾ ਜ਼ਰੂਰੀ ਹੈ। ਏਕਤਾ ਕਰਕੇ ਫੇਰ ਪਹਿਲਾਂ ਆਪਸ ਦੇ ਵਿੱਚ ਫੈਸਲਾ ਕਰੋ, ਫੇਰ ਕੇਂਦਰ ਦੇ ਨਾਲ ਗੱਲਬਾਤ ਕਰੋ, ਫੇਰ ਹੀ ਕਿਸੇ ਨਤੀਜੇ ਦੇ ਉੱਤੇ ਪਹੁੰਚਿਆ ਜਾ ਸਕਦਾ ਹੈ। ਇਹ ਇੱਕੋ ਇੱਕ ਹੱਲ ਹੈ, ਇਸ ਤੋਂ ਬਿਨਾਂ ਇਸ ਅੰਦੋਲਨ ਦਾ ਕੋਈ ਵੀ ਹੱਲ ਨਹੀਂ ਹੈ। ਜੇ ਅੰਦੋਲਨ ਖਤਮ ਕਰਨਾ ਹੈ, ਕੋਈ ਕਿਸਾਨਾਂ ਦੇ ਹਿੱਤ ਦੀ ਗੱਲ ਕਰਨੀ ਹੈ, ਉਹਨਾਂ ਦੇ ਫਾਇਦੇ ਵਾਸਤੇ ਕਿਸੇ ਨਤੀਜੇ ਤੇ ਪਹੁੰਚਣਾ ਹੈ, ਤਾਂ ਪਹਿਲਾਂ ਆਪਸੀ ਏਕਤਾ ਜਿਹੜੀ ਹੈ ਉਹ ਲਾਜ਼ਮੀ ਹੈ। ਉਸ ਤੋਂ ਬਿਨਾਂ ਕੋਈ ਹੱਲ ਇਹਨਾਂ ਮਸਲਿਆਂ ਦਾ ਨਹੀਂ ਨਿਕਲ ਸਕਦਾ। ਵਿਦਾ ਲੈਂਦੇ ਹਾਂ ਜੀ, ਧੰਨਵਾਦ।